ਹੁਣ ਅੱਧੇ ਕੁ ਘੰਟੇ ਦਾ ਰਾਹ ਰਹਿ ਗਿਆ ਸਾਰਾ। ਅੱਧੇ ਘੰਟੇ ਬਾਅਦ ਆਪਾਂ ਹੋਵਾਂਗੇ Hazur Sahib. ਉੱਥੇ ਜਾ ਕੇ ਨਾ ਇੱਕ ਵਾਰ ਉਹੀ ਰੂਹ ਖਿੜ ਜਾਂਦੀ ਹੈ ਯਾਰ। ਜਿਹੜੇ ਦੇ Hazur Sahib ਦੇ ਤੁਹਾਨੂੰ ਦਰਸ਼ਨ ਦਿਦਾਰੇ ਕਰਾਵਾਂਗੇ ਤੁਹਾਨੂੰ ਪੂਰੇ, ਤੇ ਉਹਦੇ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ ਮਿੱਤਰ ਸੱਜਣਾ ਤੱਕ। ਆਹ ਲਓ ਬਈ, ਆਹ ਲੱਗਦਾ ਪੂਰਾ ਪੰਜਾਬ ਵਾਲਾ ਮਾਹੌਲ ਕਿ ਨਹੀਂ? ਇਹ ਕਿਹੜੇ ਐਂਗਲ ਤੋਂ ਲੱਗਦਾ ਤੁਹਾਨੂੰ ਵੀ ਤੁਸੀਂ ਗੁਜਰਾਤ 'ਚ ਬੈਠੇ? ਇਹ ਪੰਜਾਬ ਨਹੀਂ ਹੈਗਾ, ਪਰ ਇਹ ਗੁਜਰਾਤ ਆ। ਕਈ ਵਾਰ ਮੈਨੂੰ ਪੁੱਛਦੇ ਰਹਿੰਦੇ ਯਾਰ ਗੁਜਰਾਤ 'ਚ ਵੀ ਪੰਜਾਬੀ ਹੈਗੇ ਆ, ਤਾਂ ਬਈ ਆਹ ਤੁਸੀਂ ਵੀਡੀਓ ਪੂਰੀ ਦੇਖ ਲਿਓ, ਤੁਹਾਨੂੰ ਪਤਾ ਲੱਗ ਜੂ ਇੱਥੋਂ ਦਾ ਮਾਹੌਲ ਵੀ ਨਿਰਾ ਹੀ ਪੰਜਾਬ ਹੈ। ਬਾਕੀ ਇਹ ਗੁਰਦੁਆਰਾ ਸਾਹਿਬ ਦਾ ਬਾਹਰ ਦਾ ਇੱਕ ਨਜ਼ਾਰਾ, ਨਿਸ਼ਾਨ ਸਾਹਿਬ ਝੂਲਦੇ, ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ ਗੁਰਦੁਆਰਾ ਸਾਹਿਬ ਦਾ ਨਾਮ ਆ। ਤੇ ਆਹ ਸਾਹਮਣੇ ਵੱਡੀ ਇਮਾਰਤ ਹੈ। ਆਹ ਰਾਹ ਜਾਂਦਾ ਪੌੜੀਆਂ ਚੜ੍ਹ ਕੇ ਉੱਪਰ ਦਰਬਾਰ ਸਾਹਿਬ ਨੂੰ, ਤੇ ਇੱਧਰ ਜਿਹੜਾ ਆਏ ਉਹ ਚਲੇ ਜਾਂਦਾ ਲੰਗਰ ਹਾਲ ਨੂੰ। ਤੇ ਗੁਰਦੁਆਰਾ ਸਾਹਿਬ ਦੇ ਬਾਹਰ ਕੁਝ ਕੁ ਦੁਕਾਨਾਂ, ਤੇ ਇੱਧਰ ਜਿਹੜੀ ਆ ਹੋਸਪਿਟਲ ਬਣਿਆ ਹੋਇਆ, ਇੱਥੇ ਫ੍ਰੀ ਹੋਸਪਿਟਲ ਚੱਲਦਾ ਹੈ। ਤੇ ਬਾਹਰ ਦਾ ਨਜ਼ਾਰਾ ਆਹ ਹੈ। ਆਹ ਇੱਕ ਹਾਈਵੇ ਹੈ ਜਿਹੜਾ ਕਿ ਬੜੌਦੇ ਸ਼ਹਿਰ ਤੋਂ ਜਿਹੜਾ ਲਾ ਲਓ ਵੀ ਆਹ ਜਾਂਦਾ ਅਹਿਮਦਾਬਾਦ ਵਾਲੇ ਹਾਈਵੇ ਨੂੰ ਮਿਲਦਾ। ਆਹ ਸਾਰੀਆਂ ਜਿੰਨੀਆਂ ਬਾਹਰ ਗਰਾਜਾਂ ਨੇ, ਟਰੱਕਾਂ ਦਾ ਕੰਮ ਹੈ, ਵੱਡੀਆਂ ਗੱਡੀਆਂ ਉਹਨਾਂ ਦਾ ਕੰਮ ਹੈ। ਇੱਧਰੋਂ ਲੋਕੀ ਆਉਂਦੇ ਆ ਤੇ ਆ ਜਿਹੜੇ ਅਹਿਮਦਾਬਾਦ ਵਾਲੇ ਪਾਸਿਓਂ ਜਾਂ ਮੇਨ ਹਾਈਵੇ ਤੋਂ ਮੁੜ ਕੇ ਆਉਂਦੇ, ਤੇ ਬਾਕੀ ਜਿਹੜਾ ਉਹ ਇੱਧਰ ਜਾਂਦਾ ਰਾਹ। ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਤੇ ਸਵਾਗਤ ਹੈ ਤੁਹਾਡੇ ਨਵੀਂ ਵੀਡੀਓ ਦੇ ਵਿੱਚ। ਤੇ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਆ ਨਵਾਂ ਚੈਨਲ ਆ ਬਾਈ, ਇਹਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਅੱਜ ਮੈਂ ਬੈਠਾ ਹੋਇਆ ਬੜੌਦੇ, ਗੁਜਰਾਤ ਦਾ ਆਪਣਾ ਸਫ਼ਰ ਚੱਲਦਾ ਪਿਆ ਹੈ 2-3 ਦਿਨਾਂ ਤੋਂ। ਜਿਹੜੇ ਪਿਛਲੀ ਵੀਡੀਓ ਆਈਆਂ ਉਹ ਵੀ ਗੁਜਰਾਤ ਦੀਆਂ ਸੀਗੀਆਂ। ਤੇ ਗੁਜਰਾਤ ਸਫ਼ਰ ਤੇ ਨਿਕਲੇ ਆ, ਤੇ ਗੁਜਰਾਤ ਸਫ਼ਰ ਦੇ ਵਿੱਚ ਆਪਾਂ ਜਿਹੜੀਆਂ ਹੋਰ ਚੀਜ਼ਾਂ ਦੇਖਦੇ ਪਏ ਆ, ਤੇ ਉੱਥੇ ਨਾ ਆਪਣੇ ਗੁਰਦੁਆਰਾ ਸਾਹਿਬ ਜਿਹੜੇ ਨੇ ਉਹ ਮੈਂ ਦੇਖਣ ਦੀ ਕੋਸ਼ਿਸ਼ ਕਰ ਰਿਹਾ ਵੀ ਕਿੱਥੇ ਕਿੱਥੇ ਕਿਹੜੇ ਕਿਹੜੇ ਨੇ। ਪੰਜਾਬੋਂ ਜੇ ਕੋਈ ਆਉਂਦਾ ਤਾਂ ਕਿੱਥੇ ਰਹਿ ਸਕਦਾ ਹੈ, ਅਗਰ ਉਹਦੇ ਰਿਹਾਇਸ਼ ਦਾ ਹੋਵੇ, ਖਾਣ ਪੀਣ ਦਾ ਹੋਵੇ, ਜਾਂ ਕਦੇ ਕੋਈ ਲੋੜ ਪਵੇ ਇੱਧਰ ਆਉਣ ਦੀ। ਤਾਂ ਅੱਜ ਮੈਂ ਬਈ ਬੈਠਾ ਹੋਇਆ ਛਾਣੀ। ਛਾਣੀ ਇੱਕ ਲਾ ਲਓ ਵੀ ਇੱਕ ਪਿੰਡ ਲਾ ਲਓ, ਇੱਕ ਛੋਟਾ ਜਿਹਾ ਮਤਲਬ ਕਿ ਸ਼ਹਿਰ ਦੇ ਨਾਲ ਲੱਗਦਾ ਇੱਕ ਇਲਾਕਾ ਜਿਹਾ ਇਹ ਵੀ ਬੜੌਦੇ ਦੇ ਵਿੱਚ ਹੀ ਪੈ ਜਾਂਦਾ, ਪਰ ਬੜੌਦੇ ਤੋਂ ਜਿਹੜਾ ਹੈ ਕਿਹੜਾ ਸਮਾਂ ਰੋਡ ਹੈ ਨਾ ਇਹ, ਹੈ ਨਾ?
ਹਾਂਜੀ, ਛਾਣੀ ਰੋਡ।
ਛਾਣੀ ਤੋਂ ਮਤਲਬ ਕਿ ਜਿਹੜਾ ਹਾਈਵੇ ਬਣਦਾ ਅੱਗੇ ਕਿਹੜਾ?
ਹਾਈਵੇ ਇੱਧਰ ਰਨੌਲੀ ਪੈ ਜਾਂਦਾ, ਇੱਧਰ ਨਿਜ਼ਾਮਪੁਰਾ ਪੈ ਜਾਂਦਾ ਫਤਿਹਗੰਜ।
ਹਾਂ, ਰਨੌਲੀ ਵਾਲਾ ਉਹ ਅਹਿਮਦਾਬਾਦ ਵਾਲਾ ਹਾਈਵੇ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਤੇ ਆ ਹਾਈਵੇ ਵਾਲੇ ਰੋਡ ਦੇ ਬੜੌਦੇ ਤੋਂ ਜੇ ਅਹਿਮਦਾਬਾਦ ਵਾਲੇ ਹਾਈਵੇ ਵਾਲੇ ਰੋਡ ਪਰ ਜਾਈਏ ਤਾਂ ਉਹ ਰੋਡ ਦੇ ਉੱਤੇ ਆ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਤੇ ਗੁਰਦੁਆਰਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਛਾਣੀ। ਤੇ ਇੱਥੇ ਕਾਫੀ ਸਿੱਖ ਸੰਗਤ ਹੈ, ਮਾਝੇ ਤੋਂ, ਮਾਲਵੇ, ਦੁਆਬੇ, ਪੰਜਾਬ ਦੇ ਸਾਰੇ ਰਾਜਾਂ ਚੋਂ ਆ ਕੇ ਜਿਹੜੇ ਸਿੱਖ ਇੱਥੇ ਵਸੇ ਹੋਏ ਆ, ਜਿਹਨਾਂ ਦੇ ਵੱਡੇ ਕੰਮਕਾਜ ਨੇ, ਟਰੱਕਾਂ ਦੇ ਨੇ, ਟਰਾਂਸਪੋਰਟਾਂ ਦੇ ਜ਼ਿਆਦਾ ਨੇ, ਤੇ ਉਹ ਤੋਂ ਇਲਾਵਾ ਹੋਰ ਗੈਰਾਜ ਦੇ, ਹੋਟਲਾਂ ਦੇ ਅਲੱਗ-ਅਲੱਗ ਕੰਮਕਾਜ ਇੱਥੇ ਕਰਦੇ ਨੇ। ਤੇ ਆਪਣੀ ਕੋਸ਼ਿਸ਼ ਹੈ ਵੀ ਇਹਨਾਂ ਨੂੰ ਮਿਲਿਆ ਵੀ ਜਾਵੇ, ਰਿਕਾਰਡ ਵੀ ਕੀਤਾ ਜਾਵੇ, ਤੇ ਗੁਰਦੁਆਰਾ ਸਾਹਿਬ ਦੇ ਬਾਰੇ ਵੀ ਜਿਹੜਾ ਤੁਹਾਨੂੰ ਇੱਥੇ ਦੱਸਿਆ ਜਾਵੇ ਕਿਹੋ ਜਿਹਾ ਮਾਹੌਲ ਹੈ। ਦੂਜਾ ਪੰਜਾਬ ਵਸਾਇਆ ਵਾ, ਜਿਹੜੇ ਕਈ ਵਾਰ ਮੈਨੂੰ ਪੁੱਛਦੇ ਰਹਿੰਦੇ ਯਾਰ ਗੁਜਰਾਤ 'ਚ ਵੀ ਪੰਜਾਬੀ ਹੈਗੇ ਆ, ਤਾਂ ਬਈ ਆਹ ਤੁਸੀਂ ਵੀਡੀਓ ਪੂਰੀ ਦੇਖ ਲਿਓ, ਤੁਹਾਨੂੰ ਪਤਾ ਲੱਗ ਜੂ ਇੱਥੋਂ ਦਾ ਮਾਹੌਲ ਵੀ ਨਿਰਾ ਹੀ ਪੰਜਾਬ ਹੈ। ਬਾਕੀ ਤੁਹਾਨੂੰ ਦਿਖਾਉਂਦੇ ਆ ਕਰਦੇ।
ਆਹ ਲੱਗੀ ਜਾਂਦੇ ਬਈ ਬੜੋਦੇ 'ਚ ਰਗੜੇ। ਲੈ ਤਾਂ ਇੱਕ ਉੱਧਰ ਹੈ, ਆ ਇੱਧਰ ਲੰਗਰ ਹਾਲ ਹੈ। ਹਾਂਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਆਹ ਲੱਗਿਆ ਬਈ ਬੜੋਦੇ ਵਾਲੇ ਲਾਉਣ ਰਗੜੇ ਅੱਜ, ਇਹ ਐਤਵਾਰ ਨੂੰ ਲਾ ਲੈਂਦੇ ਆ। ਹਾਂਜੀ ਬਾਬਾ ਜੀ,
ਕਿੱਥੇ ਪਾਉਣੀ ਵੀਡੀਓ ਇਹਦੀ?
ਇਹ ਭੇਜਣੀ ਐਮਬੈਸੀ ਵਾਲਿਆਂ ਨੂੰ ਜੀ।
ਅੱਛਾ ਅੱਛਾ, ਤੁਸੀਂ ਜਾਣਦੇ ਹੋ? ਬੰਦਾ ਪਛਾਣ
ਆ ਕਹਿਣਾ ਬੰਦਾ ਪਛਾਣੋ ਹੀ, ਕਹਿਣਾ ਇਹਨੂੰ, ਕਹਿਣਾ ਚੱਕੋ ਪਹਿਲਾਂ ਦਾ, ਕਹਿਣਾ ਇਹ ਬੰਦਾ ਕਹਿਣਾ ਕਿਤੇ ਬਾਰਡਰੋਂ ਪਾਰੋਂ ਆਇਆ ਵਾ। ਹੈ ਬਾਬਾ ਜੀ, ਹੈ ਉੱਥੇ ਜ਼ਰੂਰਤ ਨਹੀਂ ਇਹਦੀ।
ਉੱਥੇ ਨਹੀਂ ਜ਼ਰੂਰਤ ਹੈਗੀ। ਜ਼ਰੂਰਤ ਹੁੰਦੀ ਤੇ ਹੁੰਦਾ।
ਆ ਐਤਵਾਰ ਕਰਕੇ ਜਿਹੜਾ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਰੌਣਕਾਂ। ਹਰ ਐਤਵਾਰ ਨੂੰ ਬੜੌਦੇ ਜਿਹੜਾ ਆਹ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਗੁਰੂ ਗੋਬਿੰਦ ਸਿੰਘ ਜੀ ਛਾਹਣੀ, ਇੱਥੇ ਜਿਹੜਾ ਹੈ ਦਿਨੇ ਜਿਹੜਾ ਸਵੇਰੇ ਮਤਲਬ ਚਾਹ ਨਾਸ਼ਤਾ ਹੁੰਦਾ, ਚਾਹ ਪਕੌੜੇ ਜਾਂ ਕੋਈ ਨਾ ਕੋਈ, ਤੇ ਦੁਪਹਿਰ ਨੂੰ ਲੰਗਰ ਤੇ ਕੀਰਤਨ ਦਰਬਾਰ ਸੱਜਦੇ ਆ। ਸਵੇਰ ਦੀਆਂ ਰੌਣਕਾਂ, ਸਮਾਂ ਹੋਇਆ 9:45 ਦਾ। ਇੱਧਰ ਕਿਤੇ ਪਾਸੇ ਰਗੜੇ ਲਾਈ ਜਾਂਦੇ ਨੇ ਤਾਂ ਕਿਤੇ ਪਾਸੇ ਜਿਹੜਾ ਚਾਹ ਪਕੌੜਾ ਵਰਤੀ ਜਾਂਦਾ ਤੇ ਉੱਤੇ ਦਰਬਾਰ ਸਾਹਿਬ ਆ। ਇੱਥੇ ਇੱਕ ਗੱਲ ਦੇਖਣ ਵਾਲੀ ਆ, ਮਾਹੌਲ ਪੂਰਾ ਪੰਜਾਬ ਵਾਲਾ ਹੀ ਹੁੰਦਾ। ਆ ਪਕੌੜੇ ਕੱਢੀ ਜਾਂਦੇ ਆ ਤੇ ਉਧਰ ਉਹ ਜਿਹੜੀਆਂ ਸਬਜ਼ੀਆਂ ਤਿਆਰ ਹੋਈ ਜਾਂਦੀਆਂ ਦੁਪਹਿਰ ਦੇ ਪ੍ਰਸ਼ਾਦੇ ਵਾਸਤੇ। ਆ ਇੱਧਰ ਗ੍ਰਾਈਂਡਰ ਕਰੀ ਜਾਂਦੇ ਆ। ਸਾਰਾ ਬਈ ਮਾਹੌਲ ਪੰਜਾਬ ਵਾਲਾ। ਲੈ ਇੱਧਰ ਬਾਹਰ ਬੈਠੀਆਂ ਸੰਗਤਾਂ ਛਕੀ ਜਾਂਦੀਆਂ ਤੇ ਇਹ 'ਚ ਗੁਜਰਾਤੀ ਵੀ ਆਉਂਦੇ ਆ, ਜਿਹੜੇ ਇੱਥੇ ਆਲੇ ਦੁਆਲੇ ਕੰਮ ਕਰਦੇ ਆ ਉਹ ਵੀ ਆਉਂਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਇਹ ਬਈ ਇੱਥੋਂ ਦੇ ਸਿੱਖ ਆਪਣੇ ਬੜੌਦੇ ਦੇ, ਬਾਕੀ ਆਹ ਬੈਠੇ ਆ। ਹੋਰ ਬਾਬਾ ਜੀ ਠੀਕ ਠਾਕ ਹੋ? ਮੈਂ ਕਿਹਾ ਮਾਹੌਲ ਪੂਰਾ ਪੰਜਾਬ ਵਾਲਾ ਬਣਾਇਆ ਵਾ, ਲੱਗਦਾ ਹੀ ਨਹੀਂ ਜਿਹਦਾ ਪਿੰਡ ਹੀ ਬੈਠੇ ਹੁੰਦੇ।
ਫਿਰ ਐਵੇਂ ਆ ਜੀ,
ਪਕੌੜੇ ਕੱਢੀ ਜਾਂਦੇ ਕਿਤੇ, ਆ ਲੱਡੂ ਵਰਤਾਈ ਜਾਂਦੇ। ਤੇ ਇੱਧਰ ਜਿਹੜੀਆਂ ਆਪਣੀਆਂ ਬੀਬੀਆਂ ਮਾਤਾਵਾਂ ਲੱਗੀਆਂ ਹੋਈਆਂ ਸਾਰੀਆਂ, ਇੱਧਰ ਪੂਰਾ ਹੱਥੀਂ ਰੋਟੀਆਂ ਬਣਾਉਂਦੇ ਆ ਸਾਰਾ। ਇਹ ਨਹੀਂ ਹੈਗਾ ਵੀ ਇੱਥੇ ਮਸ਼ੀਨ ਨਾਲ ਬਣਾ ਦੇਣੀਆਂ, ਸਾਰੀਆਂ ਬੀਬੀਆਂ ਨੇ ਹੱਥੀਂ ਬਣਾਉਣੀਆਂ ਨੇ। ਇਹ ਮਾਹੌਲ ਹੈ ਬਈ ਇੱਥੇ ਦਾ ਗੁਰਦੁਆਰਾ ਸਾਹਿਬ ਦਾ, ਗੁਰਦੁਆਰਾ ਗੁਰੂ ਗੋਬਿੰਦ ਸਿੰਘ ਜੀ ਛਾਹਣੀ। ਆਹ ਲਓ ਬਈ, ਆਹ ਲੱਗਦਾ ਪੂਰਾ ਪੰਜਾਬ ਵਾਲਾ ਮਾਹੌਲ ਕਿ ਨਹੀਂ? ਇਹ ਕਿਹੜੇ ਐਂਗਲ ਤੋਂ ਲੱਗਦਾ ਤੁਹਾਨੂੰ ਵੀ ਤੁਸੀਂ ਗੁਜਰਾਤ 'ਚ ਬੈਠੇ? ਇਹ ਪੰਜਾਬ ਨਹੀਂ ਹੈਗਾ ਪਰ ਇਹ ਗੁਜਰਾਤ ਆ। ਆਹ ਲੱਗੀਆਂ ਬੀਬੀਆਂ ਭੈਣਾਂ ਰੋਟੀਆਂ ਬਣਾਉਣ, ਸਾਰੀਆਂ ਮਾਤਾਵਾਂ ਸਵੇਰੇ ਆ ਕੇ ਆਪਣੀ ਆਪਣੀ ਡਿਊਟੀ ਨਿਭਾਉਂਦੀਆਂ ਨੇ। ਸਾਰਾ ਪ੍ਰਸ਼ਾਦਾ ਹੱਥੀਂ ਤਿਆਰ ਕਰਦੀਆਂ। ਦੇਖੋ ਵੀ ਰੌਣਕਾਂ, ਚਾਹ, ਪਕੌੜੇ, ਬ੍ਰੈਡ, ਲੱਡੂ। ਗੁਰਦੁਆਰਾ ਸਾਹਿਬ ਦੇ ਉੱਤੇ ਹੀ ਜਿਹੜਾ ਨਿਸ਼ਾਨ ਸਾਹਿਬ ਬਣਾਇਆ ਗਿਆ।
300 ਸਾਲਾਂ ਆਪਾਂ ਮਨਾਉਣ ਜਾ ਰਹੇ ਹਾਂ।
ਅੰਦਰ ਹੀ ਜਿਹੜਾ ਹੈ ਗੁਰਬਾਣੀ, ਕੀਰਤਨ, ਸਾਰਾ ਕੁਝ ਉਹ ਵੀ ਸਿਖਾਇਆ ਜਾਂਦਾ ਬੱਚਿਆਂ ਨੂੰ। ਲੈ ਕਿੱਡਾ ਸੋਹਣਾ ਕੀਰਤਨ ਕਰੀ ਜਾਂਦੇ ਆ। ਆਹ ਗੁਰਦੁਆਰਾ ਸਾਹਿਬ ਦੇ ਬਾਹਰ ਜਿਹੜੀ ਆ ਭਾਸ਼ਾ ਲਿਖੀ ਆ, ਇਹ ਹੈਗੀ ਆ ਗੁਜਰਾਤੀ, ਪਰ ਇਹ ਪੜ੍ਹਨੇ 'ਚ ਸੌਖੀ ਆ ਫਿਰ ਵੀ। ਜਿੱਦਾਂ ਹੁਣ ਆਹ ਲਿਖਿਆ ਹੋਇਆ ਪੰਨੂ ਕਿਆ ਗਾ, ਉਪਵਾਸਨੀ ਲੱਸੀ ਸਪੈਸ਼ਲ ਛਾਛ, ਹੈ ਨਾ। ਹਾਂ, ਕਿਉਂਕਿ ਕਿਤੇ ਨਾ ਕਿਤੇ ਜਿਹੜੇ ਇਹਦੇ ਸ਼ਬਦ ਹੈ ਨਾ, ਇਹਦੀ ਜਿਹੜੀ ਲਿਪੀ ਹੈ ਉਹ ਹਿੰਦੀ ਨਾਲ ਮਿਲਦੀ ਜੁਲਦੀ ਹੈ, ਤਾਂ ਪੜ੍ਹੀ ਜਾਂਦੀ ਹੈ। ਜਿੱਦਾਂ ਹੁਣ ਪੰਨੂ ਲਿਖਿਆ, ਪੰਨੂ ਦੇ ਉੱਪਰ ਜਿਹੜੀ ਹੈ ਇਹਨਾਂ ਨੇ ਲਾਈਨ ਨਹੀਂ ਮਾਰੀ, ਬਸ ਬਾਕੀ ਸਾਰਾ ਹਿੰਦੀ ਵਾਲੇ ਲਿਖਿਆ ਹੈ, ਨਾ। ਹੁਣ ਆਹ ਲੱਸੀ ਹੈ, ਥੋੜ੍ਹਾ ਜਿਹਾ ਜਿਹੜਾ ਲੱਲਾ ਹੈ ਉਹਨੂੰ ਹੀ ਨਹੀਂ ਟੇਢਾ ਜਿਹਾ ਕਰਤਾ, ਬਾਕੀ ਸੱਸਾ ਸੇਮ ਹੀ ਹੈ। ਸੱਸੇ ਨੂੰ ਜਿਹੜੀ ਆ ਮਾਤਰਾ ਉਹ ਵੀ ਸੇਮ ਹੈ, ਛਾਛ ਉਹ ਵੀ ਸੇਮ, ਬਸ ਉੱਪਰ ਡੰਡਾ ਨਹੀਂ ਮਾਰਦੇ ਹੈਗੇ, ਉੱਪਰ ਡੰਡੀ ਨਹੀਂ ਲਾਉਂਦੇ, ਬਾਕੀ ਸਾਰਾ ਕੁਝ ਇਹਦਾ ਸੇਮ ਹੀ ਹੁੰਦਾ ਗੁਜਰਾਤੀ ਦਾ। ਤੇ ਆਹ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਤੇ ਬੈਠੇ ਆ ਗੁਰਦੁਆਰਾ ਸਾਹਿਬ ਦੇ ਬਾਹਰ। ਤੇ ਇੱਥੇ ਹੀ ਇੱਕ ਜਿਹੜੀ ਆ ਆਹ ਦੁਕਾਨ ਵੀ ਹੈਗੀ, ਜਿੱਥੇ ਲਾ ਲਓ ਵੀ ਆਪਣੀਆਂ ਪੱਗਾਂ, ਆਪਣੇ ਕੜੇ, ਸ਼੍ਰੀ ਸਾਹਿਬ ਜਾਂ ਜਿਹੜੇ ਕੋਈ ਮਤਲਬ ਕਿ ਆਪਣੇ ਕਕਾਰ ਚਾਹੀਦੇ ਆ ਜਾਂ ਕੋਈ ਹੋਰ ਚੀਜ਼ਾਂ ਚਾਹੀਦੀਆਂ, ਉਹ ਸਾਰੀਆਂ ਤੁਹਾਨੂੰ ਆਹੀ ਦੁਕਾਨ ਤੇ ਮਿਲ ਜਾਂਦੀਆਂ ਨੇ। ਗੁਰਦੁਆਰਾ ਸਾਹਿਬ ਦੇ ਬਾਹਰ ਬਾਈ ਗੁਰਪ੍ਰੀਤ, ਪਿੰਡ ਜਤੋਲੀ ਹੈ, ਤੇ ਬਾਈ ਘੁੰਮਦਾ ਫਿਰਦਾ ਸਾਡੇ ਕੋਲ ਪੁੱਜਿਆ।
ਹਾਂਜੀ ਹਾਂਜੀ,
ਤੇ ਰਾਤ ਬਾਈ ਦਾ ਸੁਨੇਹਾ ਆਇਆ ਸੀ ਇੰਸਟਾ ਤੇ, ਕਹਿੰਦਾ ਕਿ ਬਾਈ ਮਿਲਾਂਗੇ ਆਪਾਂ।
ਬਾਈ ਦੇ ਦਰਸ਼ਨ ਕਰਨੇ ਤੇ।
ਉਹ ਨਾ ਮੇਰੇ ਦਰਸ਼ਨ ਕਾਹਨੂੰ ਕਰਨੇ ਬਈ, ਬਾਈ ਕਹਿੰਦਾ ਯਾਰ ਮੈਂ ਵੀ ਬੜੋਦੇ ਆਇਆ ਹੋਇਆ, ਸਾਡੇ ਨੂਰਪੁਰ ਦੇ ਲਾਗੇ ਪਿੰਡ ਆ, ਪਿੰਡ ਜਤੋਲੀ ਹੈ ਨਾ, ਨਾਮ ਗੁਰਪ੍ਰੀਤ।
ਹਾਂਜੀ ਹਾਂਜੀ,
ਬਾਈ ਇੱਥੇ ਕੰਮ ਕਰਦਾ ਗੱਡੀਆਂ ਦਾ, ਤੇ ਮੁੰਡੇ ਨੇ ਆਪਣਾ ਕੰਮ ਸ਼ੁਰੂ ਕੀਤਾ ਬਾਈ ਇੱਥੇ ਆ ਕੇ ਗੁਜਰਾਤ ਦੇ ਵਿੱਚ। ਪਹਿਲਾਂ ਅਹਿਮਦਾਬਾਦ ਸੀ ਤੇ ਹੁਣ ਬੜੋਦੇ। ਬਾਈ ਚੰਗੀ ਗੱਲ ਆ, ਖਿੱਚ ਰੱਖ ਮਾਰੇ, ਸੁੱਖ ਰੱਖੇ। ਕਿੱਦਾਂ ਲੱਗਿਆ ਬੜੋਦਾ?
ਬਸ ਬਹੁਤ ਵਧੀਆ ਸ਼ਹਿਰ ਹੈ, ਸਾਫ ਸੁਥਰਾ ਬਹੁਤ ਜ਼ਿਆਦਾ, ਦਿਲ ਬੜਾ ਲੱਗਦਾ ਇੱਥੇ, ਰੂਹ ਬਹੁਤ ਲੱਗਦੀ।
ਘੈਂਟ ਹੈ ਨਾ, ਹੈ ਨਾ, ਰੂਹ ਬੜੀ ਲੱਗਦੀ। 5 ਮਿੰਟ ਬਾਅਦ ਮੀਂਹ ਆ ਜਾਂਦਾ, ਲੈ ਆ ਗੱਲਾਂ ਕਰਦੇ ਕਰਦੇ ਜਿਹੜਾ ਉਹ ਉੱਪਰ ਤੇ ਮੀਂਹ ਆ ਗਿਆ, 5 ਮਿੰਟ ਪਹਿਲਾਂ ਧੁੱਪ ਸੀ। ਤੇ ਆ ਗੁਰਦੁਆਰਾ ਸਾਹਿਬ ਮੇਲੇ ਹੋਏ ਆ ਬਾਈ ਨਾਲ। ਤੇ ਬਾਕੀ ਖਿੱਚ ਰੱਖ ਬਾਈ, ਮਹਾਰਾਜ ਚੜ੍ਹਦੀ ਕਲਾ ਬਖਸ਼ੂਗਾ, ਦੱਬੀ ਚੱਲ।
ਬਹੁਤ ਬਹੁਤ।
ਪਿੰਡ ਵੱਲ ਕਦ ਗੇੜਾ ਮਾਰਿਆ ਤਾਂ?
ਪਿੰਡ ਹੁਣ 6 ਮਹੀਨੇ ਹੋਏ ਜੀ ਹਜੇ ਤਾਂ।
ਤੇ ਬਾਈ ਨੇ ਦੱਸਿਆ ਵੀ ਸਾਡੇ ਇਲਾਕੇ ਦੇ ਵਿੱਚੋਂ ਕਰਤਾਰਪੁਰ ਤੋਂ ਥੋੜੇ ਮਾਮਾ ਜੀ ਹੋਣੀ, ਕਰਤਾਰਪੁਰ ਤੋਂ ਆ, ਉਹਨਾਂ ਦਾ ਕੰਮ ਹੈਗਾ ਅਹਿਮਦਾਬਾਦ ਹੈ ਨਾ ਗੱਡੀਆਂ ਦਾ।
ਹਾਂ ਹਾਂ, ਕਰਤਾਰਪੁਰ। ਹਾਂ, ਵਧੀਆ। ਹਾਂ,
ਤੇ ਹੋਰ ਕਿੱਥੋਂ ਕਿੱਥੋਂ ਦੇ, ਕਿਹੜੇ ਕਿਹੜੇ ਪਿੰਡਾਂ ਦੇ ਆ?
ਹੋਰ ਆਪਣੇ ਮਾਮਾ ਜੀ ਹੈ ਉੱਥੇ ਰਾਮਪੁਰ ਤੋਂ ਆਪਣੇ।
ਤੁਹਾਡੇ ਤੋਂ?
ਹਾਂ, ਰਾਮਪੁਰ ਠੋਡੇ ਤੋਂ।
ਉਹ ਕਿਹੜੀ ਜਗ੍ਹਾ ਨੇ?
ਉਹ ਅਹਿਮਦਾਬਾਦ ਸਰਗੇਜ ਤੇ ਥੋੜ੍ਹੀ ਜਿਹੀ ਅੱਗੇ ਹੈ।
ਲੈ ਰਾਮਪੁਰ ਥੋਡੇ ਵਾਲੇ ਵੀ ਹੈਗੇ ਆ, ਹਜੇ ਅੱਧੇ ਤਾਂ ਪਤਾ ਹੀ ਨਹੀਂ। ਇੱਥੇ ਲਸਾੜੀ ਤੋਂ ਵੀ ਹੈਗੇ, ਮਕਾਰੀ ਤੋਂ ਵੀ ਮੈਂ ਸੁਣਿਆ ਹੈਗੇ ਆ, ਤੇ ਬਦਲੈੜੀ ਤੋਂ, ਕਈ ਪਿੰਡਾਂ ਤੋਂ ਬਾਈ ਆਪਣੇ ਇੱਥੇ ਹੈਗੇ ਆ।
ਬਹੁਤ ਬਹੁਤ ਹੀ। ਹੋਰ ਹੋਰ ਜੀ।
ਤੇ ਆ ਇੱਧਰ ਗੁਰਦੁਆਰਾ ਸਾਹਿਬ, ਇਹਦੇ ਬਾਹਰ ਖੜੇ ਸੀ, ਮਾਰੀ ਜਾਂਦੇ ਆ ਗੱਲਾਂ ਬਾਤਾਂ ਬਾਈ ਹੋਰਾਂ ਨਾਲ। ਠੀਕ ਆ, ਚੰਗਾ ਸੋਹਣਿਆ।
ਓਕੇ ਜੀ।
ਲੱਗਦਾ ਪੂਰਾ ਪੰਜਾਬ ਕਿ ਨਹੀਂ ਇਹ? ਬਾਈ ਲੱਕੀ, ਪਿੰਡ ਬਦਲੈੜੀ, ਜ਼ਿਲ੍ਹਾ ਰੋਪੜ ਤੋਂ 83 ਦੇ ਵਿੱਚ ਆ ਕੇ ਬਸੇ ਆ ਬੜੋਦੇ, ਸੇਵਾ ਲੱਗੇ ਆ ਬਾਈ। ਆ ਵੱਡੇ ਵੱਡੇ ਜਿਹੜੇ ਆ ਲਾ ਲਓ ਵੀ ਪਤੀਲੇ ਇਹਨਾਂ ਨੇ ਭਰੇ ਪਏ ਆ ਖੀਰ ਦੇ, ਦਾਲਾਂ ਦੇ। ਇੱਧਰ ਜਿਹੜੀਆਂ ਬੀਬੀਆਂ ਹੱਥੀਂ ਪ੍ਰਸ਼ਾਦਾ ਤਿਆਰ ਕਰਦੀਆਂ ਸੀ ਸਵੇਰੇ। ਬਈ ਹਰ ਐਤਵਾਰ ਹੀ ਹੁੰਦਾ ਲੰਗਰ, ਹੈ ਨਾ? ਹਰ ਐਤਵਾਰ ਨੂੰ ਬਾਈ ਇੱਥੇ ਜਿਹੜਾ ਹੈ ਦਰਬਾਰ, ਕੀਰਤਨ ਦਰਬਾਰ ਤੇ ਲੰਗਰ ਦੀ ਸੇਵਾ ਚੱਲਦੀ ਹੈ।
ਜਲੇਬੀਆਂ ਦਾ ਵੀ ਬੜਾ ਹੀ
ਇਹ ਆ ਬਈ ਟੀ ਪੋਸਟ, ਇੱਕ ਚੇਨ ਹੈ ਇੱਥੇ ਦੀ, ਮਤਲਬ ਕਿ ਲਾ ਲਓ ਕੌਫੀ ਬੈਠਣ ਵਾਲੀ ਚੇਨ ਹੈ, ਵਧੀਆ ਏ। ਸਾਰੇ ਬੜੌਦੇ 'ਚ ਚੱਲਦੀ ਹੈ, ਮਤਲਬ ਗੁਜਰਾਤ ਦੇ ਵਿੱਚ ਹੀ ਚੱਲਦੀ ਹੈ। ਆਹ ਐਲੰਬਿਕ ਨਾਮ ਦੀ ਜਗ੍ਹਾ ਇੱਕ ਆ ਫੈਕਟਰੀ ਹੈ, ਫੈਕਟਰੀ ਦੇ ਜਿਹੜੇ ਅੰਦਰ ਹੀ ਬਣਾਇਆ ਗਿਆ ਸਾਰਾ ਕੁਛ ਆ, ਕੈਫੇ ਕੂਫੇ ਜਿਹਾ ਸੋਹਣਾ ਮਾਹੌਲ ਹੈ
ਆਪਣਾ। हाँ, नेचुरल व्यू आ रहा है।
ਬਿਲਕੁਲ। ਇਹ ਆ ਬਈ ਬੜੌਦੇ ਦੀ ਸ਼ਾਮ, ਮੀਂਹ ਪੈ ਕੇ ਹਟਿਆ ਹੁਣੇ। ਆ ਦੇਖਿਓ ਮਾਹੌਲ ਕਿੰਨਾ ਸੋਹਣਾ ਲੱਗੀ ਜਾਂਦਾ। ਤੇ ਇੱਥੇ ਰੋਜ਼ ਮੀਂਹ ਪੈ ਹੀ ਲੈਂਦਾ ਇੱਕ ਵਾਰ, ਤੇ ਮੀਂਹ ਪੈਣ ਤੋਂ ਬਾਅਦ ਦਾ ਜਿਹੜਾ ਨਜ਼ਾਰਾ ਉਹ ਇਹੋ ਜਿਹਾ ਹੁੰਦਾ। ਪੰਜਾਬ ਤੋਂ ਚੱਲ ਕੇ ਬਈ ਪੁੱਜਿਆ ਸੀਗਾ ਗੁਜਰਾਤ ਬੜੌਦੇ। ਬੜੌਦੇ 2-3 ਦਿਨ ਰਿਹਾ, 2 ਕੁ ਦਿਨ ਦੀ ਵੀਡੀਓ ਬਣਾਈ ਹੈ, ਬਾਕੀ ਨਹੀਂ ਬਣਾਈ। ਤੇ ਘੁੰਮਦਾ ਫਿਰਦਾ ਰਿਹਾ ਇੱਥੇ ਦੇ ਮਿੱਤਰ ਸੱਜਣ ਸੀਗੇ ਉਹਨਾਂ ਕੋਲ ਗਿਆ ਤੇ ਗੁਰਦੁਆਰਾ ਸਾਹਿਬ ਰਿਹਾ। ਉਹ ਤੋਂ ਬਾਅਦ ਇੱਧਰ ਆਹ ਮੁੰਡੇ ਆ ਭਾਵਨਗਰ ਵੱਲ ਦੇ ਮਿੱਤਰ ਆਪਣੇ ਪੁਰਾਣੇ, ਇਹਨਾਂ ਕੋਲ ਰਿਹਾ। ਤੇ ਇੱਥੋਂ ਜਿਹੜਾ ਹੈ ਬਾਈ ਮੈਂ ਅੱਜ ਰਾਤ ਨੂੰ ਟ੍ਰੇਨ ਬੈਠ ਕੇ, ਅੱਜ ਤਰੀਕ ਕਿੰਨੀ ਹੈ, ਕਿੰਨੀ ਤਰੀਕ ਹੈ ਅੱਜ?
29।
29 ਹੈ ਨਾ, 29 ਤਰੀਕ ਹੈ ਬਈ। 29 ਤਰੀਕ ਨੂੰ ਅੱਜ ਰਾਤ ਨੂੰ ਮੈਂ ਇੱਥੋਂ ਟ੍ਰੇਨ ਬੈਠਾਂਗਾ ਬੜੌਦੇ ਤੋਂ ਸਿੱਧਾ Hazur Sahib ਲਈ। ਸਲਾਹ ਕਿਤੇ ਹੋਰ ਜਾਣ ਦੀ ਸੀ ਪਹਿਲਾਂ, ਜਿੱਦਾਂ ਟ੍ਰੇਨ ਕਰਾਈ ਸੀ ਉੱਥੇ ਦੀ ਦਵਾਰਕਾ ਦੀ, ਵੀ ਦਵਾਰਕਾ ਜਾਣਾ ਸੀਗਾ, ਉੱਥੇ ਪੰਜਾਂ ਪਿਆਰਿਆਂ 'ਚ ਭਾਈ ਮੋਹਕਮ ਸਿੰਘ ਜੀ ਦਾ ਜਨਮ ਸਥਾਨ ਹੈ ਦਵਾਰਕਾ ਬੇਟ, ਵੀ ਸਲਾਹ ਸੀਗੀ ਉੱਧਰ ਦਰਸ਼ਨ ਦਿਦਾਰੇ ਕਰਕੇ ਜਾਵਾਂ। ਤਾਂ ਫਿਰ ਪਤਾ ਚੱਲਿਆ ਵੀ Hazur Sahib ਵਿਖੇ ਜਿਹੜਾ ਹੈ ਦੁਸਹਿਰਾ ਮਨਾਇਆ ਜਾਂਦਾ ਹੈ, ਕਿਉਂਕਿ ਜਿੱਦਾਂ ਹੋਲੀ ਜਿਹੜੇ ਆ ਹੋਲਾ ਮਹੱਲਾ ਅਨੰਦਪੁਰ ਸਾਹਿਬ ਮਨਾਉਂਦੇ ਆ, ਦੀਵਾਲੀ ਅੰਮ੍ਰਿਤਸਰ ਮਨਾਉਂਦੇ, ਦੁਸਹਿਰਾ ਜਿਹੜਾ ਹੈ ਸਾਰੇ ਦਲ ਪੰਥ ਤੇ ਸਾਰੇ ਜਥੇਬੰਦੀਆਂ ਮਿਲ ਕੇ ਜਿਹੜਾ Hazur Sahib ਮਨਾਉਂਦੇ ਆ। ਤੇ ਜਿਹੜੇ ਆਪਣੇ ਮਹਾਰਾਜ ਦੇ ਪੁਰਾਣੇ ਸ਼ਸਤਰ ਹੈ ਉਹਨਾਂ ਦੇ ਦਰਸ਼ਨ ਦਿਦਾਰੇ ਕਰਾਉਂਦੇ ਆ, ਤੇ ਲਾ ਲਓ ਇੱਕ ਤਰ੍ਹਾਂ ਦਾ ਹੱਲਾ ਨਿਕਲਦਾ ਉੱਥੇ ਪੂਰਾ। ਤਾਂ ਸਲਾਹ ਬਣੀ ਵੀ ਬਈ Hazur Sahib ਵੱਲੋਂ ਚਾਲੇ ਪਾਈਏ ਤੇ ਟਿਕਟ ਕਰਾਈ ਹੈ ਤੇ ਟਿਕਟ ਕਨਫਰਮ ਹੋ ਗਈ ਹੈ। ਤੇ ਅੱਜ ਰਾਤੀ ਜਿਹੜਾ ਮੈਂ 8:30 ਕੁ ਵਜੇ ਇੱਥੋਂ ਟ੍ਰੇਨ ਬੈਠਾਂਗਾ, ਕੱਲ੍ਹ ਦੁਪਹਿਰ ਨੂੰ, ਕੱਲ੍ਹ ਦੁਪਹਿਰ ਤੋਂ ਬਾਅਦ ਜਿਹੜਾ ਹੈ ਤੀਜੇ ਪਹਿਰ ਨੂੰ ਉੱਥੇ ਆਪਾਂ ਹੋਵਾਂਗੇ।
Nanded, Hazur Sahib Nanded, ਹੈ ਨਾ। ਤੇ ਉੱਥੇ ਜਾ ਕੇ ਬਾਈ ਆਪ ਵੀ ਦਰਸ਼ਨ ਕਰਾਂਗੇ ਉਹਦੇ ਦੁਸਹਿਰੇ ਦੇ ਤੇ ਤੁਹਾਨੂੰ ਵੀ ਕਰਵਾਵਾਂਗੇ। ਤੇ ਵੀਡੀਓ ਨੂੰ ਬਾਈ ਪੂਰੀ ਦੇਖਿਓ ਤੇ ਕੱਲ ਤੋਂ ਬਾਅਦ ਜਿਹੜਾ ਇਹ ਆਪਾਂ ਹਜ਼ੂਰ ਸਾਹਿਬ ਦੀ ਜਿਹੜੀ ਆ ਸੀਰੀਜ਼ ਸ਼ੁਰੂ ਕਰਾਂਗੇ। ਮਤਲਬ ਕਿ ਲਾ ਲਓ ਆਪਣਾ ਕੋਈ ਰੂਟ ਨਹੀਂ ਹੈਗਾ ਵੀ ਕਿੱਥੇ ਜਾਣਾ ਕਿੱਥੇ ਨਹੀਂ, ਜਿੱਥੇ ਸਲਾਹ ਬਣਦੀ ਹੈ ਉੱਧਰ ਨੂੰ ਆਪਾਂ ਹੋ ਜਾਈਦਾ, ਕਿਉਂਕਿ ਆਜ਼ਾਦ ਆ, ਕਿਹੜਾ ਕਿਸੇ ਤੋਂ ਪੁੱਛਣਾ ਹੈ। ਤੇ ਵੀਡੀਓ ਬਾਈ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ। ਤੇ ਹੁਣ ਬਾਕੀ ਟ੍ਰੇਨ ਫੜਦੇ ਆ ਜਾ ਕੇ, ਟ੍ਰੇਨ ਦਾ ਟਾਈਮ ਹੋ ਗਿਆ, ਘੰਟਾ ਕੁ ਰਹਿ ਗਿਆ ਹੈ ਨਾ। ਤੇ ਚੱਲੀਏ ਸਟੇਸ਼ਨ ਨੂੰ, ਬਾਕੀ ਸਟੇਸ਼ਨ ਜਾ ਕੇ ਮਿਲਦੇ ਆ। ਤੇ ਕੱਲ ਹਜ਼ੂਰ ਸਾਹਿਬ ਤੱਕ ਜਾ ਕੇ ਜਿਹੜੀ ਆਹ ਵੀਡੀਓ ਖਤਮ ਕਰਾਂਗੇ, ਉਹ ਤੋਂ ਬਾਅਦ ਦੁਬਾਰਾ ਜਿਹੜੀ ਆ ਉਹ ਉੱਥੇ ਦੀ ਯਾਤਰਾ ਚਲਾਵਾਂਗੇ ਤੇ ਦੁਸਹਿਰੇ ਦੇ ਹਜ਼ੂਰ ਸਾਹਿਬ ਦੇ ਤੁਹਾਨੂੰ ਦਰਸ਼ਨ ਦਿਦਾਰੇ ਕਰਾਵਾਂਗੇ ਤੁਹਾਨੂੰ ਪੂਰੇ। ਤੇ ਉਹਦੇ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ ਮਿੱਤਰ ਸੱਜਣਾ ਤੱਕ। ਬਾਕੀ ਧੰਨਵਾਦ ਬਾਈ ਤੇਰਾ, ਇਹਨੂੰ ਫੋਨ ਫੜਿਆ। ਇਹ ਬਾਈ ਕਮਲ ਰਾਜਸਥਾਨ ਤੋਂ, ਇਹ ਜੋਧਪੁਰ ਤੋਂ, ਜੋਧਪੁਰ ਤੋਂ। ਠੀਕ ਆ ਬਾਈ, ਆਹ ਚੱਲ। ਆਹ ਲਿਫਟ ਦੇਖਿਓ ਬਾਈ, ਪਹਿਲਾਂ ਆਹ ਦਰਵਾਜ਼ਾ ਲਾਇਆ ਵਾ ਪੂਰਾ, ਫਿਰ ਆਹ ਹੈ ਕੈਂਚੀ ਗੇਟ। ਲੈ ਆਹ ਲੱਗ ਗਿਆ ਦਰਵਾਜ਼ਾ, ਕੈਂਚੀ ਗੇਟ ਦੱਬਦੇ ਆ। ਪੁਰਾਣੀਆਂ ਫਿਲਮਾਂ ਵਾਲੀ ਹੈ ਇਹ ਲਿਫਟ ਵੀ ਪੂਰੀ। ਆ ਇਹੋ ਜਿਹੀਆਂ ਸੁਸਾਇਟੀਆਂ ਬਾਈ ਇੱਥੇ, ਛੋਟੇ ਛੋਟੇ ਫਲੈਟ ਹੈ। ਇੱਧਰ ਹੈ, ਇੱਥੇ ਸੀਗੇ ਰੁਕੇ ਹੋਏ। ਬਾਹਰੋਂ ਤਾਂ ਦੇਖ ਕੇ ਡਰਾਵਣੇ ਜਿਹੇ ਲੱਗਦੇ ਆ। ਬੜੌਦੇ ਦਾ ਜਾਂਦੀ ਵਾਰ ਦਾ ਝਾਕਾ ਰਾਤ ਦਾ, ਮੀਂਹ ਪੈ ਕੇ ਹਟਿਆ ਤਾਂ ਕਰਕੇ ਐਨ ਸਾਫ਼ ਹੋਇਆ ਪਿਆ ਇੱਥੋਂ। ਦੇਖਿਓ ਐਨ ਲਾਈਟਾਂ ਕਿੱਦਾਂ ਚਮਕਦੀਆਂ। ਟ੍ਰੈਫਿਕ ਵਾਲਾ ਇੱਥੇ ਰੱਬ ਦੇ ਆਸਰੇ ਚੱਲਦਾ। ਸਾਹਮਣੇ ਦਿਖਦਾ ਬੜੌਦੇ ਦਾ ਜਿਹੜਾ ਰੇਲਵੇ ਸਟੇਸ਼ਨ, ਤੇ ਇਧਰੋਂ ਰੋਟੀ ਖਾਧੀ ਹੈ। ਸਮਾਂ ਹੋ ਗਿਆ 8:05 ਤੇ 8:20 ਤੇ ਆਪਣੀ ਟ੍ਰੇਨ ਆਣੀ ਆ। ਤੇ ਹੁਣ ਆਹ ਲਿਖਿਆ ਵਾ ਸਾਰਾ ਪ੍ਰਵੇਸ਼ ਬੜੋਦਰਾ, ਕਰਦੇ ਆ ਹੁਣ ਪ੍ਰਵੇਸ਼। ਟ੍ਰੇਨ ਖੜੀ ਨੂੰ ਅੱਧਾ ਘੰਟਾ ਹੋ ਗਿਆ। ਇੱਕ ਜਿਹੜਾ ਸਟੇਸ਼ਨ ਹੈ ਲਾ ਲਓ ਵੀ ਹੁਣ ਉਹ ਪਿੱਛੇ ਆ ਆਪਾਂ ਬਸ ਹਜ਼ੂਰ ਸਾਹਿਬ ਤੋਂ ਪੂਰਨਾ ਨਾਮ ਦੀ ਜਗ੍ਹਾ ਦੇ ਉੱਤੇ ਖੜੇ ਹੋਏ। ਸਿਗਨਲ ਨਹੀਂ ਮਿਲਦਾ ਪਿਆ ਅੱਗੇ ਗ੍ਰੀਨ, ਉਹ ਅੱਗੇ ਟ੍ਰੇਨਾਂ ਹੁੰਦੀਆਂ ਉਹਦੇ ਕਰਕੇ। ਤੇ ਆਹ ਸਾਹਮਣੇ ਇੱਕ ਹੁਣ ਦਿਖਦਾ ਪਿਆ ਏ ਅੱਡੇ ਦਾ ਨਾਮ ਕਿਆ ਏ, ਮਰਸੂਲ। ਮਰਸੂਲ ਦੇ ਲਾਗੇ ਪਾਸੇ ਆ ਰਾਹਾਂ ਜਿਹਾਂ 'ਚ ਖੜੇ ਹੋਏ। ਹੁਣ ਇਧਰੋਂ ਵੱਜੀ ਆ ਇੱਕ ਆਹ ਵਿਸਲ। ਹੁਣ ਆਹ ਟ੍ਰੇਨ ਲੱਗਦਾ ਲੰਘੂਗੀ ਤੋਂ ਬਾਅਦ ਮੈਨੂੰ ਲੱਗਦਾ ਕਿ ਇਹਦਾ ਡੱਬਾ ਜਿਹਾ ਹੀ ਆਈ ਜਾਂਦਾ ਇਕੱਲਾ ਹੀ ਵੀਰ, ਪਤਾ ਨਹੀਂ। ਪਰ ਟ੍ਰੇਨ ਲੰਬੀ ਬਹੁਤ ਆ ਜਿਹੜੀ ਆਹ ਏ, ਮੈਨੂੰ ਲੱਗਦਾ ਇਹ ਲੰਘੂਗੀ ਤਾਂ ਇਹ ਜਾ ਕੇ ਸਿਗਨਲ ਸੁਗਨਲ ਦਊਂਗਾ।
ਹਰਿਆਲੀ ਵਾਲੇ ਦਾ ਬਾਈ ਇਹ ਚਿੱਬ ਕੱਢ ਕੇ ਰੱਖਦੇ ਆ ਪੂਰੀ ਰੁੱਖਾਂ ਵਾਲੀ। ਬਈ ਕਿਆ ਹੋ ਗਿਆ?
ਕ੍ਰਾਸਿੰਗ ਹੈ, ਕ੍ਰਾਸਿੰਗ।
ਕ੍ਰੋਸਿੰਗ ਹੈ, ਕ੍ਰੋਸਿੰਗ ਹੈ ਬਈ। ਬਾਹਰ ਲਾ ਲਓ ਵੀ ਇੱਥੋਂ ਹੁਣ ਅੱਧੇ ਕੁ ਘੰਟੇ ਦਾ ਰਾਹ ਰਹਿ ਗਿਆ ਸਾਰਾ। ਅੱਧੇ ਘੰਟੇ ਬਾਅਦ ਆਪਾਂ ਹੋਵਾਂਗੇ ਹਜ਼ੂਰ ਸਾਹਿਬ। ਉੱਥੇ ਜਾ ਕੇ ਨਾ ਇੱਕ ਵਾਰ ਉਹੀ ਰੂਹ ਖਿੜ ਜਾਂਦੀ ਹੈ ਯਾਰ। ਜਿਹੜੇ ਜਿਹੜੇ ਬੰਦੇ ਹਜ਼ੂਰ ਸਾਹਿਬ ਗਏ ਆ ਜਾਂ ਜਾਂਦੇ ਰਹਿੰਦੇ ਆ, ਉਹਨਾਂ ਨੂੰ ਪਤਾ ਹੋਣਾ ਵੀ ਹਜ਼ੂਰ ਸਾਹਿਬ ਪਹੁੰਚ ਕੇ ਜਿਹੜਾ ਇੱਕ ਵਾਰ ਨਾ, ਹਾਂ ਇੱਥੇ ਠੀਕ ਉਹ ਹਜ਼ੂਰ ਸਾਹਿਬ ਪਹੁੰਚਦਾ ਸਾਰੀ ਜਿਹੜਾ ਇੱਕ ਵਾਰ ਰੂਹ ਖਿੜਦੀ ਨਾ ਦੇਖ ਕੇ ਉੱਥੇ ਦਰਬਾਰ ਸਾਹਿਬ ਨੂੰ, ਕਮਾਲ ਹੈ। ਸ਼ਾਮ ਦੀ ਕੋਸ਼ਿਸ਼ ਹੈ ਸ਼ਾਮ ਦੇ ਨਿਤਨੇਮ ਵੇਲੇ, ਸ਼ਾਮ ਦੀ ਰਹਿਰਾਸ ਵੇਲੇ ਆਪਾਂ ਦਰਬਾਰ ਸਾਹਿਬ ਤੱਕ ਹੋਈਏ ਜਾ ਕੇ, ਕਮਰੇ ਕੁਮਰੇ ਦਾ ਕਰਕੇ ਇੰਤਜ਼ਾਮ, ਰਹਿ ਰੂ ਕੇ ਕਿਤੇ ਪਾਸਾ ਰੱਖ ਕੇ ਆਪਣੇ ਝੋਲਾ ਬਿਸਤਰਾ ਤੇ ਫਿਰ ਆਪਾਂ ਅੱਗੇ ਚੱਲਾਂਗੇ। ਤੇ ਅੱਜ ਤਰੀਕ ਹੋ ਗਈ 30 ਪਹਿਲੀ 2 2 ਨੂੰ ਦੁਸਹਿਰਾ ਹੈ, Dussehra Mahatam ਕਹਿੰਦੇ ਇੱਦਾਂ ਦਾ ਕੁਛ ਹੈ ਨਾ, ਤੇ ਉਹ ਮਨਾਇਆ ਜਾਣਾ ਹੈ। ਤਾਂ ਪਹਿਲੀ ਵਾਰ ਦੇਖਣਾ ਹੈ, ਬੜੀ ਵਾਰ ਸੁਣਿਆ ਹੈ, ਕਹਿੰਦੇ ਕਿ ਹਜ਼ੂਰ ਸਾਹਿਬ ਦਾ ਦੁਸਹਿਰਾ ਜਿਹੜਾ ਹੈ ਨਾ ਵੀ ਬਾ ਕਮਾਲ ਹੈ। ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ ਹੋ ਗਿਆ, ਹਜ਼ੂਰ ਸਾਹਿਬ ਦਾ ਦੁਸਹਿਰਾ ਹੋ ਗਿਆ, ਜਿੰਨੇ ਦਲ ਪੰਥ ਸਾਰੇ ਇੱਥੇ ਆਏ ਹੋਏ, ਤਰਨਾ ਦਲ, ਬਿਧੀ ਚੰਦੀਏ, ਬਾਬਾ ਬੁੱਢਾ ਬੁੱਢਾ ਦਲ ਤੇ ਹੋਰ ਜਿੰਨੇ ਵੀ ਨੇ ਸਾਰੇ ਇੱਥੇ ਆਏ ਹੋਏ ਨੇ। ਤੇ ਪਹਿਲੀ ਵਾਰ ਜਾ ਰਹੇ ਹਾਂ ਦਰਸ਼ਨ ਕਰਨ ਦੇ ਲਈ। ਉਮੀਦ ਹੈ ਕਿ ਤੁਹਾਨੂੰ ਵੀ ਕਰਵਾਵਾਂਗੇ ਤੇ ਆਪ ਵੀ ਕਰਾਂਗੇ। ਆ ਸਾਹਮਣੇ ਦਾ ਨਾ ਇੱਕ ਵਿਊ ਬਹੁਤ ਘੈਂਟ ਆਈ ਜਾਂਦਾ ਆ, ਲੱਗਿਆ ਵਾ ਕਮਾਦ ਤੇ ਹਲਦੀ ਦੀ ਖੇਤੀ ਹੁੰਦੀ ਹੈ ਬਾਈ ਇੱਥੇ। ਉਹ ਪਰੇ ਲੱਗੇ ਆ ਬਾਗ ਤੇ ਖੇਤੀ ਲਈ ਬਾਈ ਜ਼ਮੀਨ ਵਧੀਆ ਇਹ ਖੇਤੀ ਇੱਥੇ ਵਧੀਆ ਕਰਦੇ ਆ, ਮੰਨ ਕੇ ਲਾ ਲਓ ਵੀ ਟੋਪ ਕਲਾਸ ਖੇਤੀ ਕਰਦੇ ਆ ਸਾਰੇ। ਜਿਵੇਂ ਵੀ ਕਮਾਦ ਵੀ ਲਾਇਆ ਵਾ, ਸਬਜ਼ੀਆਂ ਵੀ ਲਾਈਆਂ ਵਾ ਇਹਨਾਂ ਨੇ, ਫਲ ਫਰੂਟ ਵੀ ਲਾਉਂਦੇ ਆ, ਸੰਤਰਾ ਬਹੁਤ ਹੁੰਦਾ ਇੱਥੇ, ਕੇਲਾ ਹੁੰਦਾ, ਇਹ ਚੀਜ਼ਾਂ ਵਧੀਆ ਨੇ ਇੱਥੇ ਬਈ ਆ। ਪਰ ਘੈਂਟ ਲੱਗੀ ਜਾਂਦਾ ਮਾਹੌਲ, ਦੇਖੋ ਸਹੀ ਕਿੰਨਾ ਹਰਾ ਭਰਾ ਯਾਰ। ਫਾਈਨਲੀ 1:30 ਵਜੇ ਦੀ ਬਜਾਏ 4 ਵਜੇ ਇਹਨੇ ਸਾਨੂੰ ਜਿਹੜਾ ਹੈ Hazur Sahib Nanded ਲਾਹ ਦਿੱਤਾ ਹੈ। ਹੁਣ ਦੇਖਦੇ ਹਾਂ ਕਿੱਧਰ ਨੂੰ ਜਾਣਾ।
ਉਹ ਲੱਗਿਆ ਸਾਹਮਣੇ ਬੋਰਡ।
ਨਿਜ਼ਾਮਾਬਾਦ, ਕੱਚੀਗੁੜਾ, ਮਹਿਬੂਬਨਗਰ, ਕਰਨੂਲ ਸਿਟੀ ਦੇ ਰਸਤੇ ਤਿਰੂਪਤੀ ਨੂੰ ਜਾਣ ਵਾਲੀ ਥੋੜ੍ਹੇ ਹੀ ਸਮੇਂ ਵਿੱਚ ਪਲੇਟਫਾਰਮ ਨੰਬਰ 3 ਤੋਂ ਚੱਲਣ ਲਈ ਤਿਆਰ ਹੈ। ਅਸੀਂ ਤੁਹਾਡੀ ਸੁਖਦਾਈ ਤੇ ਸਫਲ ਯਾਤਰਾ ਦੀ ਕਾਮਨਾ ਕਰਦੇ ਹਾਂ।
ਪੰਜਾਬੀ 'ਚ ਵੀ ਬੋਲਦੇ ਆ ਇੱਥੇ ਨੰਦੇੜ 'ਚ, ਜਦੋਂ ਆ ਬੋਲਦੀ ਨਾ ਬੀਬੀ ਆਪਣੀਆਂ ਰੇਲਾਂ ਵਾਲੀ ਵੀ ਕਿਹੜੀ ਟ੍ਰੇਨ ਆ ਗਈ, ਕਿਹੜੀ ਚੱਲ ਗਈ, ਤਾਂ ਪੰਜਾਬੀ 'ਚ ਵੀ ਬੋਲਦੀ ਹੈ। ਹੁਣ ਇੱਥੋਂ ਦੇਖਦੇ ਆ ਕੋਈ ਬੱਸ ਜਾਂ ਆਟੋ ਫੜਦੇ ਆ। ਆ ਲੰਗਰ ਸਾਹਿਬ ਗੁਰਦੁਆਰਾ ਬੈਕ ਸਾਈਡ ਤੇ ਆ, ਸਰਾਂ ਗੁਰਦੁਆਰਾ ਅਮਰਦਾਸ ਸਾਹਿਬ ਜੀ, ਅੱਜ ਇੱਥੇ ਪੜਾਅ ਕਰਾਂਗੇ। ਸੰਗਤਾਂ ਦਾ ਇੰਨਾ ਇਕੱਠ ਵੀ ਆ, ਦੇਖ ਲਓ ਵੀ ਕਹਿੰਦੇ ਕਮਰੇ ਨਹੀਂ ਇੱਥੇ ਮਿਲਦੇ ਪਏ, ਬਾਹਰ ਸੁੱਤੀਆਂ ਪਈਆਂ ਸੰਗਤਾਂ, ਆਰਾਮ ਕਰੀ ਜਾਂਦੇ। ਚੱਲ ਕੇ ਬੜੌਦੇ ਤੋਂ, ਗੁਜਰਾਤ ਤੋਂ ਹੁਣ ਪੁੱਜ ਗਏ Hazur Sahib ਤੇ ਇੱਥੇ ਪੂਰੀਆਂ ਰੌਣਕਾਂ ਲੱਗੀਆਂ ਪਈਆਂ। ਤੇ ਆਹ ਵੀਡੀਓ ਨੂੰ ਇੱਥੇ ਖਤਮ ਕਰਾਂਗੇ। ਤੇ ਜਿਹੜਿਆਂ ਸੱਜਣਾ ਮਿੱਤਰਾਂ ਨੇ ਤਾਂ ਕਦੇ ਦੁਸਹਿਰਾ ਦੇ ਇੱਥੇ ਦਰਸ਼ਨ ਕੀਤੇ ਐ, ਉਹ ਫੇਰ ਦੇਖਿਓ, ਜਿਹਨਾਂ ਨੇ ਨਹੀਂ ਕੀਤੇ ਤਾਂ ਉਹ ਨਾ ਬਈ ਆਪਣੇ ਮਿੱਤਰਾਂ ਸੱਜਣਾਂ ਤੱਕ ਜ਼ਰੂਰ ਸਾਂਝਾ ਕਰ ਦਿਓ ਤੇ ਮੈਨੂੰ ਜ਼ਰੂਰ ਦੱਸਿਓ ਵੀ ਕਿੱਥੇ ਕਿੱਥੇ ਕਿਹੜੀ ਕਿਹੜੀ ਜਗ੍ਹਾ ਦੇ ਦਰਸ਼ਨ ਦਿਦਾਰੇ ਕਰਨੇ ਚਾਹੀਦੇ ਆ, ਠੀਕ ਹੈ ਨਾ, ਜਿਨ੍ਹਾਂ ਨੇ ਦੁਸਹਿਰੇ ਦੇ ਪਹਿਲਾਂ ਦਰਸ਼ਨ ਦਿਦਾਰੇ ਕਦੇ ਕੀਤੇ ਆ। ਧੰਨਵਾਦ ਬਈ, ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ।